ABP ਸਾਂਝਾ, ਤੁਹਾਨੂੰ ਰੱਖੇ ਅੱਗੇ।
ਪੰਜਾਬ ਦੀ ਧਰਤੀ ਤੇ ਮੇਲਿਆਂ ਦੀ ਕੀ ਇੰਪੋਰਟੈਂਸ ਆ, ਇਹ ਫਤਿਹਗੜ੍ਹ ਸਾਹਿਬ ਦਾ Shaheedi Jor Mela ਦੱਸ ਰਿਹਾ ਹੈ। ਪੰਜਾਬੀ ਹਮੇਸ਼ਾ ਮੌਜ ਮੇਲਿਆਂ ਦੇ ਸੁਭਾਅ ਦੇ ਲੋਕ ਨੇ। ਇਸੇ ਕਰਕੇ ਪੰਜਾਬ ਦੇ ਅੰਦਰ ਸੱਭਿਆਚਾਰਕ ਤੇ ਧਾਰਮਿਕ ਮੇਲਿਆਂ ਦੇ ਅੰਦਰ ਇਸ ਤਰ੍ਹਾਂ ਵੱਡੇ ਪੱਧਰ ਤੇ ਲੋਕ ਪਹੁੰਚਦੇ ਨੇ। ਸੈਂਕੜਿਆਂ ਕਿਲੋਮੀਟਰ ਤੋਂ ਚੱਲ ਕੇ ਲੋਕ ਆਉਂਦੇ ਨੇ। ਇਸ ਦੇ ਬਾਵਜੂਦ ਕਿ ਅੱਜ ਦੇ ਦੌਰ 'ਚ ਵਿਗਿਆਨ ਦਾ ਯੁੱਗ ਆ, ਸਿਨੇਮੇ ਦਾ ਯੁੱਗ ਆ, ਟੀਵੀ ਦਾ ਯੁੱਗ ਆ, ਪਰ ਸੈਂਕੜਿਆਂ ਸਾਲਾਂ ਤੋਂ ਇਹ ਮੇਲਿਆਂ ਦੀ ਅਹਿਮੀਅਤ ਬਰਕਰਾਰ ਆ। ਇਹਨਾਂ ਮੇਲਿਆਂ ਦੇ ਅੰਦਰ ਲੋਕ ਧਾਰਮਿਕ ਮੈਸੇਜ ਲੈ ਕੇ ਜਾਂਦੇ ਨੇ, ਸਮਾਜਿਕ ਮੈਸੇਜ ਲੈ ਕੇ ਜਾਂਦੇ ਨੇ, ਸੱਭਿਆਚਾਰਕ ਸੁਨੇਹੇ ਲੈ ਕੇ ਜਾਂਦੇ ਨੇ। ਇਹਨਾਂ ਮੇਲਿਆਂ 'ਚੋਂ ਲੋਕ ਅਨੁਸ਼ਾਸਨ ਸਿੱਖਦੇ ਨੇ। ਪੀੜ੍ਹੀ ਦਰ ਪੀੜ੍ਹੀ ਲੋਕ ਇੱਥੇ ਆਉਂਦੇ ਰਹਿੰਦੇ ਨੇ। ਪਹਿਲਾਂ ਬਜ਼ੁਰਗ ਆਉਂਦੇ ਨੇ, ਫਿਰ ਬੱਚੇ ਆਉਣੇ ਸ਼ੁਰੂ ਹੋ ਜਾਂਦੇ ਨੇ। ਔਰ ਇਹਨਾਂ ਮੇਲਿਆਂ ਦੀ ਅਹਿਮੀਅਤ, ਕਿਉਂਕਿ ਪੰਜਾਬ ਮੇਲਿਆਂ ਦੀ ਧਰਤੀ ਆ, ਮੇਲੇ ਸਦੀਆਂ ਤੋਂ ਇੱਥੇ ਲੱਗ ਰਹੇ ਨੇ ਤੇ ਮੇਲਿਆਂ ਦੀ ਅਹਿਮੀਅਤ ਅੱਜ ਵੀ ਬਰਕਰਾਰ ਆ। ਚਾਹੇ ਵਿਗਿਆਨ ਦੇ ਯੁੱਗ 'ਚ ਬਹੁਤ ਸਾਰੀ ਤਕਨੀਕੀ ਤਰੱਕੀ ਹੋ ਚੁੱਕੀ ਹੈ, ਪਰ ਤੁਸੀਂ ਦੇਖ ਸਕਦੇ ਹੋ ਇਹ ਮੇਲਿਆਂ ਦੀ ਭੀੜ ਦੱਸਦੀ ਹੈ ਕਿ ਮੇਲੇ ਅੱਜ ਵੀ ਪੰਜਾਬ 'ਚ ਕੀ ਅਹਿਮੀਅਤ ਰੱਖਦੇ ਨੇ।
ABP ਸਾਂਝਾ, ਤੁਹਾਨੂੰ ਰੱਖੇ ਅੱਗੇ।